ਬਾਈ ਕਰਮਜੀਤ ਅਨਮੋਲ ਤੇ ਬਾਈ ਕਰਮਜੀਤ ਅਨਮੋਲ ਦੀ ਸਪੋਰਟ ਤੇ ਆਏ ਆ ਤੇ ਬਾਈ ਸਾਡਾ ਭਰਾ ਬਾਈ ਹਰਭਜਨ ਸ਼ੇਰਾ, ਬਾਈ ਬਲਕਾਰ, ਬਾਈ ਜੋਨੀ ਸਾਡਾ ਭਰਾ ਨਾਲ, ਕਿਉਂਕਿ ਸਾਡਾ ਪਿੰਡ ਇੱਕ ਆ, ਸਾਡਾ ਸ਼ਹਿਰ ਇੱਕ ਆ, ਸਾਡਾ ਕਾਲਜ ਇੱਕ ਆ, ਪੜ੍ਹਾਈ ਇੱਕ ਤੇ ਬਾਈ ਦਾ ਤੇ ਮੇਰਾ ਪ੍ਰੋਫੈਸ਼ਨ ਇੱਕ ਆ।
ਕਰਮਜੀਤ ਅਨਮੋਲ ਜਿੰਦਾਬਾਦ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ ਜਿੰਦਾਬਾਦ, ਕੇਜਰੀਵਾਲ ਸਾਹਿਬ ਜਿੰਦਾਬਾਦ ਜਿੰਦਾਬਾਦ। ਤੁਸੀਂ ਸਾਰੇ ਜਿੰਦਾਬਾਦ, ਜੇ ਤੁਸੀਂ ਜਿੰਦਾਬਾਦ ਹੋ ਤਾਂ ਤੁਹਾਡੀ ਪਾਰਟੀ ਜਿੰਦਾਬਾਦ ਹੈ। ਸੋ ਸਾਰਿਆਂ ਨੇ ਜ਼ਰੂਰ ਆਮ ਆਦਮੀ ਪਾਰਟੀ ਦਾ ਸਹਿਯੋਗ ਦੇਣਾ।
ਮੇਰਾ ਬਾਈ ਨਾਲ ਬਹੁਤ ਪਿਆਰ ਆ ਤੇ ਮੈਨੂੰ ਵੀ ਲੱਗਦਾ ਕਿ ਰਾਜਨੀਤੀ 'ਚ ਇਹੋ ਜਿਹੇ ਬੰਦੇ ਆਉਣੇ ਚਾਹੀਦੇ ਆ ਜਿਹੜੇ ਰੂਟਸ ਨਾਲ ਜੁੜੇ ਹੋਣ, ਥੱਲੋਂ ਲੈ ਕੇ ਉੱਤੇ ਤੱਕ ਚੀਜ਼ਾਂ ਨੂੰ ਸਮਝਦੇ ਹੋਣ, ਗੱਡੀਆਂ 'ਚ ਤੁਰੇ ਜਾਂਦੇ ਲੋਕਾਂ ਦੇ ਘਰ ਦੇਖ ਕੇ, ਆਲਾ ਦੁਆਲਾ ਵੇਖ ਕੇ ਲੋਕਾਂ ਦੀ ਪ੍ਰੋਬਲਮ ਸਮਝ ਸਕਦੇ ਹੋਣ, ਲੋਕਾਂ ਦੇ ਚਿਹਰੇ ਵੇਖ ਕੇ ਉਹਨਾਂ ਦੀ ਪ੍ਰੋਬਲਮ ਸਮਝ ਸਕਦੇ ਹੋਣ।
ਬਹੁਤ ਬਹੁਤ ਧੰਨਵਾਦ। ਹੁਣ ਸਾਡੇ ਹਲਕੇ ਦੇ ਸੀਐਮ ਸਾਹਿਬ ਸਰਦਾਰ ਉਹ ਵੀ ਆਉਣਗੇ ਮੰਚ ਤੇ। ਤੋਂ ਪਹਿਲਾਂ ਮੈਂ ਹਾਜ਼ਰੀ ਲਵਾਉਣਾ ਡਾਕਟਰ ਕੰਗ, ਬਲਜੀਤ ਸਿੰਘ ਕੰਗ, ਗੁਰਤੇਜ ਸਿੰਘ ਗਿੱਲ, ਜੀਤ ਸਿੰਘ ਕੰਗ, ਜਿੰਦਰਪਾਲ ਸਿੰਘ ਸੰਧੂ, ਗੁਰਵਿੰਦਰ ਸਿੰਘ ਸੰਧੂ, ਕੁਲਵਿੰਦਰ ਸਿੰਘ ਵਿਰਕ ਉਮਰੀਆਣਾ, ਪਿੱਪਲ ਸਿੰਘ ਉਮਰੀਆਣਾ, ਜੋਗਿੰਦਰ ਸਿੰਘ ਵਿਰਕ, ਨਿਰੰਜਨ ਸਿੰਘ ਵਿਰਕ, ਕੱਕਾ ਸਿੰਘ ਪ੍ਰਧਾਨ ਤੇ ਗਿੱਲ ਸਿੰਘ ਕਿਹੜੀ ਹੈ ਸਾਡੀ
ਇਹ ਨਹੀਂ ਹੈਗਾ ਕਿ ਲੋਕਾਂ ਨੂੰ ਜਾ ਕੇ ਚੰਡੀਗੜ੍ਹ ਐਮਪੀ ਨੂੰ ਲੱਭਣਾ ਪਵੇ ਕਿ ਅਸੀਂ ਕੰਮ ਦੱਸਣਾ ਹੈਗਾ, ਇੰਨੇ ਚਿਰ ਨੂੰ ਬੰਦਾ ਪਾਰ ਬੋਲ ਜਾਂਦਾ। ਸੋ ਲੋਕਾਂ ਦੀ ਗੱਲ ਕਰਦਾ ਬਾਈ ਕਰਮਜੀਤ ਅਨਮੋਲ, ਚਾਹੇ ਉਹਦੇ ਕਿਰਦਾਰ ਚੱਕ ਲਓ ਫਿਲਮਾਂ ਦੇ ਵਿੱਚੋਂ, ਕਿਰਦਾਰ ਵੀ ਲੋਕਾਂ ਦੇ ਨਾਲ ਜੁੜੇ ਕਿਰਦਾਰ ਹੁੰਦੇ ਨੇ, ਉਹਦੇ ਕਿਰਦਾਰ ਨੂੰ ਲੋਕ ਇੰਜੋਏ ਕਰਦੇ ਨੇ, ਆਪਣਾ ਕਿਰਦਾਰ ਉਹਦੇ ਵਿੱਚੋਂ ਵੇਖਦੇ ਆ, ਸਮਝਦੇ ਆ।
ਤੇ ਰਾਜੂ ਸਿੰਘ, ਸਾਰੇ ਵੀਰਾਂ ਨਾਲ ਬੋਲ ਦਿਆਂਗੇ।
ਬੰਦੇ ਦਾ ਐਟੀਟਿਊਡ ਉਹਦੀ ਫੋਟੋ 'ਚੋਂ ਬੋਲ ਜਾਂਦਾ।
ਧੰਨਵਾਦ ਤੁਹਾਡਾ ਸਾਰਿਆਂ ਦਾ।
ਜਦੋਂ ਆਪਾਂ ਕਿਸੇ ਦੀ ਫੋਟੋ ਵੇਖਦੇ ਆ ਨਾ ਬੰਦਾ ਚੰਗਾ ਨਹੀਂ ਹੈ, ਵੀ ਬਾਈ ਕਰਮਜੀਤ ਦੀ ਫੋਟੋ ਦੇਖੋਗੇ ਤਾਂ ਤੁਹਾਨੂੰ ਔਰਾ ਚੰਗਾ ਲੱਗੂਗਾ ਕਿ ਨਹੀਂ ਯਾਰ ਬੰਦਾ ਚੰਗਾ।
ਹੁਣ ਹਮੀਰ ਸਾਹਿਬ।
ਪਰ ਮੇਰੀ ਇੱਕ ਯਾਰੀ ਦੋਸਤੀ ਹੈਗੀ ਆ, ਮੇਰੇ ਨਾਲ ਹਰ ਪ੍ਰੋਬਲਮ 'ਚ ਖੜਨ ਵਾਲਾ, ਮੈਂ ਕੋਈ ਗੱਲ ਦਿਲ ਦੀ ਕਰਨੀ ਹੋਵੇ ਬਾਈ ਕੋਲ ਜਾ ਕੇ ਕਰ ਲਈ ਆ।
ਅੱਜ ਪਿੰਡ ਖੂਹ ਚੱਕ ਵਿਖੇ ਪਹੁੰਚੇ ਹੋਏ ਖੂਹ ਚੱਕ ਦੇ ਉਮਰੀਆਣੇ ਦੇ ਅਟਾਰੀ ਦੇ ਅਤੇ ਸਾਡੇ ਵਿੱਚ ਖਾਸ ਤੌਰ ਤੇ ਪਹੁੰਚੇ ਹੋਏ ਲੋਕ ਸਭਾ ਫਰੀਦਕੋਟ ਤੋਂ ਉਮੀਦਵਾਰ ਭਾਈ ਕਰਮਜੀਤ ਅਨਮੋਲ ਜੀ, ਉਹਨਾਂ ਦੇ ਨਾਲ ਆਏ ਹੋਏ ਉਹਨਾਂ ਦੇ ਯਾਰ ਫਿਲਮ ਇੰਡਸਟਰੀ ਤੋਂ ਰੋਨੀ ਸਾਹਿਬ, ਮੰਗ ਸਾਹਿਬ, ਭਾਈ ਸ਼ੇਰਾ ਜੀ, ਭਾਈ ਕਰਤਾਰ ਚੀਮਾ ਜੀ ਅਤੇ ਮੇਰੇ ਨਾਲ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ, ਸਾਰਿਆਂ ਨੂੰ ਫਤਿਹ ਬੁਲਾਉਣਾ।
ਜਦੋਂ ਤੁਹਾਡੀ ਜ਼ਿੰਦਗੀ ਨਾਲ ਇਹੋ ਜਿਹਾ ਜੁੜਿਆ ਇਨਸਾਨ ਕਿਸੇ ਸਿਆਸਤ ਦੇ ਵਿੱਚ ਹੋਵੇ ਜਾਂ ਕਿਸੇ ਜੰਗ ਦੇ ਵਿੱਚ ਹੋਵੇ ਜਾਂ ਪਿਆਰ 'ਚ ਹੋਵੇ, ਕਿਤੇ ਵੀ ਹੋਵੇ, ਉਹਦੇ ਨਾਲ ਤੁਹਾਨੂੰ ਜ਼ਰੂਰ ਜਾਣਾ ਚਾਹੀਦਾ। ਜਿਹੜਾ ਬੰਦਾ ਤੁਹਾਡੇ ਨਾਲ ਖੜੇ ਬੰਦੇ ਨਾਲ ਆਪ ਨਹੀਂ ਜਾ ਕੇ ਖੜਦਾ, ਉਹ ਹੋਰ ਕਿਸੇ ਨਾਲ ਕੀ ਖੜੂਗਾ? ਪਾਰਟੀਆਂ ਰਾਜਨੀਤੀਆਂ ਆਪਣੀ ਜਗ੍ਹਾ ਤੇ, ਗੁੱਸੇ ਗਿਲੇ ਆਪਣੀ ਜਗ੍ਹਾ ਦੇ ਉੱਤੇ ਹੈ। ਸਾਡਾ ਸਮਾਜ ਯਾਰੀ ਦੋਸਤੀਆਂ ਤੇ ਰਿਸ਼ਤਿਆਂ ਤੇ ਚੱਲਦਾ ਹੈ। ਅਸੀਂ ਸੁਸਾਇਟੀ ਉਹਨਾਂ ਤੇ ਬਿਲਟ ਕੀਤੀ ਹੈ। ਤੁਹਾਡੇ ਰਿਸ਼ਤੇ ਜਿਹੜੇ ਚੰਗੇ ਹੁੰਦੇ ਨੇ, ਉਹ ਜਦੋਂ ਸਿਆਸਤ ਚ ਆਉਂਦੇ ਨੇ, ਕਿਤੇ ਵੀ ਆਉਂਦੇ ਨੇ, ਉਹਨਾਂ ਨੂੰ ਜਾ ਕੇ ਸਪੋਰਟ ਕਰਨੀ ਚਾਹੀਦੀ ਹੈ। ਤੇ ਮੈਂ ਆਪਣੇ ਫੈਨਸ ਨੂੰ ਵੀ, ਬਾਈ ਕਰਮਜੀਤ ਦੇ ਫੈਨਸ ਨੂੰ ਵੀ, ਵੈਸੇ ਵੀ ਲੋਕਾਂ ਨੂੰ, ਜ਼ਰੂਰਤਮੰਦ ਲੋਕ ਨੇ ਜਿਹੜੇ, ਉਹਨਾਂ ਨੂੰ ਕਹਿਣਾ ਬਾਈ ਕਰਮਜੀਤ ਬਾਈ ਨੂੰ ਇੱਕ ਵਾਰੀ ਤੁਸੀਂ ਮੌਕਾ ਦੇ ਕੇ ਦੇਖੋ, ਬਹੁਤ ਵਧੀਆ ਇਨਸਾਨ ਹੈ, ਬਹੁਤ ਚੰਗਾ ਇਨਸਾਨ ਹੈ, ਤੁਹਾਡੇ ਕੰਮ ਆਊਗਾ, ਤੁਹਾਡੇ ਲਈ ਖੜੂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਥ ਜੋੜ ਕੇ ਮਾਫੀ ਮੰਗਦਾ ਕਿ ਦਿੱਤੇ ਹੋਏ ਸਮੇਂ ਤੋਂ ਲੇਟ ਆ, ਕਿਉਂਕਿ ਬਾਈ ਜੀ ਦਾ ਪਿਆਰ ਹੀ ਇੰਨਾ।
ਕਰਤਾਰ ਭਾਈ, ਪੰਜਾਬੀ ਫਿਲਮ ਇੰਡਸਟਰੀ ਦੇ ਤਕਰੀਬਨ ਤਮਾਮ ਕਲਾਕਾਰ ਨੇ ਜਿਹੜੇ ਕਰਮਜੀਤ ਅਨਮੋਲ ਦੀ ਸਪੋਰਟ 'ਚ ਆ ਰਹੇ ਨੇ,
ਹਾਲਾਂਕਿ ਅਟਾਰੀ ਦੇ ਵਿੱਚ ਕੋਈ ਪ੍ਰੋਗਰਾਮ ਨਹੀਂ ਸੀ,
ਹਾਂਜੀ
ਕੀ ਕਹੋਗੇ?
ਪਰ ਸਾਰਾ ਅਟਾਰੀ ਪਿੰਡ ਬਾਹਰ ਆ ਗਿਆ ਤੇ ਬਾਈ ਜੀ ਦਾ ਉੱਥੇ ਸਵਾਗਤ ਕੀਤਾ।
ਬਾਈ, ਇਹ ਤਾਂ ਬੰਦੇ ਦੇ ਕਿਰਦਾਰ ਦਾ ਪਤਾ ਲੱਗਦਾ ਕਿ ਉਹਦਾ ਕਿਰਦਾਰ ਚੰਗਾ, ਸਾਰੇ ਲੋਕਾਂ ਨਾਲ ਉਹਦੀ ਬਣਦੀ ਆ, ਉਹਨੇ ਲੋਕਾਂ ਲਈ ਕੁਝ ਕੀਤਾ ਹੋਊਗਾ, ਲੋਕਾਂ ਦੇ ਨਾਲ ਜੁੜਿਆ ਹੋਊਗਾ, ਕਿਤੇ ਨਾ ਕਿਤੇ ਜਜ਼ਬਾਤ ਸਾਂਝੇ ਕੀਤੇ ਹੋਣਗੇ, ਹਰ ਇੱਕ ਪਿੱਛੇ ਉੱਠ ਕੇ ਨਹੀਂ ਤੁਰ ਪੈਂਦਾ।
ਮੈਂ ਬਹੁਤ ਬਹੁਤ ਧੰਨਵਾਦੀ ਹਾਂ ਅਟਾਰੀ ਵਾਲਿਆਂ ਦਾ। ਨੌਜਵਾਨ ਮੇਰੇ ਵੀਰ ਆਏ ਨੇ, ਇਹਨਾਂ ਦਾ ਬੜੀ ਵੱਡੀ ਗਿਣਤੀ ਦੇ ਵਿੱਚ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਹੋਰ ਬਹੁਤ ਲੋਕ ਨੇ ਜਾਂ ਆਪਣੇ ਅੱਜ ਕੱਲ੍ਹ ਜੰਗ ਚੱਲੀ ਹੋਈ ਹੈ ਇੱਕ ਰਾਜਨੀਤੀ ਦੀ, ਹੈ ਨਾ, ਸਾਰੇ ਪਾਸੇ ਇਲੈਕਸ਼ਨ ਦਾ ਦੌਰ ਹੈਗਾ, ਹੋਰ ਪਾਸੇ ਕਿਉਂ ਨਹੀਂ ਜਾ ਰਹੇ ਕਲਾਕਾਰ?
ਹੁਣ ਮੈਂ ਬੇਨਤੀ ਕਰਨ ਆਇਆ ਜਿਹਦੇ ਕਰਕੇ ਅੱਜ ਤੁਹਾਡੇ ਵਿੱਚ ਇਹ ਆਉਣ ਵਾਲੀ 1 ਤਰੀਕ ਨੂੰ ਲੋਕ ਸਭਾ ਦਾ ਇਲੈਕਸ਼ਨ ਹੈ ਤੇ ਆਪਣੇ ਹਲਕੇ ਤੋਂ ਅੱਗੇ ਵੀ ਤੁਸੀਂ ਆਮ ਆਦਮੀ ਪਾਰਟੀ ਨੂੰ ਬੜੀ ਵੱਡੀ ਲੀਡ ਨਾਲ ਜਿਤਾਇਆ।
ਕਿਉਂਕਿ ਸ਼ਰੀਕਾ ਕਹਿ ਸਕਦੇ ਹਾਂ, ਸ਼ਰੀਕਾ ਉਹਦੇ ਨਾਲ ਹੀ ਤੁਰਦਾ ਜੋ ਆਪਣੇ ਸ਼ਰੀਕੇ ਨਾਲ ਵਰਤਦਾ, ਪਰਿਵਾਰ ਦੇ ਵਿੱਚ ਵਰਤਦਾ, ਪਰਿਵਾਰ ਉਹਦੇ ਨਾਲ ਤੁਰਦਾ। ਤੇ ਕਰਮਜੀਤ ਬਾਈ ਦਾ ਸ਼ਰੀਕਾ ਪਰਿਵਾਰ ਸਾਰਾ ਅਸੀਂ ਆਰਟਿਸਟ ਹੈਗੇ ਹਾਂ।
ਤੁਸੀਂ ਦਾਸ ਨੂੰ ਇੱਥੋਂ ਚੌਕੀਦਾਰ ਬਣਾਇਆ, ਆਪਣਾ ਸੇਵਾਦਾਰ ਬਣਾਇਆ।
ਤੇ ਸਾਡੇ ਨਾਲ ਜੇ ਉਹਦੀ ਚੰਗੀ ਹੈ, ਸਾਡੇ ਲਈ ਕੀਤਾ ਤੇ ਅਸੀਂ ਵੀ ਉਹਦੇ ਲਈ ਆਏ।
ਤੇ ਮੈਂ ਅੱਜ ਬੇਨਤੀ ਇਹੀ ਕਰਨ ਆਇਆ ਕਿ ਅੱਜ ਤੁਹਾਡੀ ਉਹ ਸਾਹਿਬ ਨੇ ਤੁਹਾਨੂੰ ਇਹ ਗੱਲ ਕਹੀ ਸੀ ਕਿ ਮੇਰੀ ਸਰਕਾਰ ਬਣਾ ਦਿਓ, ਤੁਹਾਨੂੰ ਇਸ ਚੀਜ਼ ਤੋਂ ਬਾਹਰ ਕੱਢ ਦੂੰ।
ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਮੈਂ ਹਰਭਜਨ ਸ਼ੇਰਾ। ਅਸੀਂ ਅੱਜ ਆਏ ਹਾਂ ਧਰਮਕੋਟ ਹਲਕੇ ਚ, ਮੋਗੇ, ਜਿੱਤਵਾਲ, ਮੇਰੇ ਨਾਨਕੇ।
ਤੇ ਉਹਨਾਂ ਨੇ ਪਹਿਲਾ ਜਿਹੜਾ ਵਾਅਦਾ ਉਹ ਪਹਿਲੇ 6 ਮਹੀਨਿਆਂ ਦੇ ਵਿੱਚ ਪੂਰਾ ਕਰਤਾ।
ਅਸੀਂ ਉੱਥੋਂ ਸ਼ੁਰੂ ਹੋਏ ਹਾਂ, ਜਗਰਾਵਾਂ ਤੋਂ ਸ਼ੁਰੂ ਹੋ ਕੇ ਜਿੱਤਵਾਲ ਅਸੀਂ ਸਾਰੀ ਜਗ੍ਹਾ ਜਾ ਰਹੇ ਹਾਂ, ਜਿੱਥੇ ਜਿੱਥੇ ਜਾ ਰਹੇ ਹਾਂ ਇੰਨੀ ਮੁਹੱਬਤ, ਇੰਨਾ ਪਿਆਰ ਮੇਰੇ ਭਰਾ ਨੂੰ ਕਰਮਜੀਤ ਅਨਮੋਲ ਨੂੰ, ਬਹੁਤ ਖੁਸ਼ੀ ਹੋ ਰਹੀ ਹੈ।
ਕੱਲਾ ਬਿਜਲੀ ਫ੍ਰੀ ਨਹੀਂ ਦਿੱਤੀ, ਨਾਲ ਤੁਹਾਨੂੰ ਬਿਜਲੀ ਵਾਧੂ ਵੀ ਕਰਤੀ। ਆਹ ਜ਼ਿਮੀਂਦਾਰ ਬੈਠੇ ਨੇ, ਦੱਸੋ ਜੇ 2 ਸਾਲਾਂ ਦੇ ਵਿੱਚ ਕਿਸੇ ਨੇ 1 ਲੀਟਰ ਵੀ ਡੀਜ਼ਲ ਆਪਦੇ ਜਨਰੇਟਰ ਦੇ ਵਿੱਚ ਫੂਕਿਆ ਹੋਵੇ, ਚਾਹੇ ਝੋਨਾ ਲੱਗਾ ਚਾਹੇ ਕਣਕ ਲਾਈ ਹੈ।
ਔਰ ਪਹਿਲਾਂ ਆਪਾਂ ਸਿਆਸਤ ਨੂੰ ਦੇਖਦੇ ਸੀ ਇੱਕ ਬਿਜ਼ਨਸ, ਵੀ ਜੇ ਪੈਸਾ ਕਮਾਉਣਾ ਸਿਆਸਤ ਚ ਆ ਜਾਓ। ਪਹਿਲੀ ਵਾਰ ਇਦਾਂ ਹੋਇਆ 70 ਸਾਲਾਂ ਬਾਅਦ, 60-70 ਸਾਲਾਂ ਬਾਅਦ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ।
ਮਾਨ ਸਾਹਿਬ ਨੇ ਪਹਿਲਾਂ ਹੀ ਕਹਿਤਾ ਸੀ ਕਿ ਜਿਹੜਾ ਐਤਕੀ ਝੋਨਾ ਮੈਂ ਤੁਹਾਡਾ ਮੋਟਰਾਂ ਬੰਦ ਕਰਕੇ ਲਵਾਉਂ, ਤੇ ਉਹਨਾਂ ਨੇ ਮੋਟਰਾਂ ਬੰਦ ਕਰਕੇ ਲਵਾਇਆ।
ਭਗਵੰਤ ਮਾਨ ਸਾਡਾ ਵੀਰ, ਮੇਰਾ ਵੱਡਾ ਵੀਰ,
ਤੁਸੀਂ ਉਹਨਾਂ ਦੀ ਸਰਕਾਰ ਲੈ ਕੇ ਆਏ ਹੋ, 92 ਸੀਟਾਂ ਦਾ ਫਤਵਾ ਦਿੱਤਾ ਹੈ।
ਤੇ ਜੇ ਮੈਂ ਦੂਜੀ ਗੱਲ ਕਰਾਂ ਕਣਕ ਦੀ, ਤੇ ਕਣਕ ਵੀ ਐਤਕੀ ਦਿਨੇ ਇੰਨੀ ਲਾਈਟ ਦੇਤੀ ਕਿ ਰਾਤ ਨੂੰ ਕਿਸੇ ਨੂੰ ਆਪਦੇ ਖੇਤ ਜਾਣਾ ਨਹੀਂ ਪਿਆ।
ਸੋ ਹੁਣ ਇੱਕ ਗੁਜ਼ਾਰਿਸ਼ ਕਰ ਰਹੇ ਹਾਂ ਕਿ ਇਹ ਪਹਿਲੀ ਵਾਰ ਇਹ ਹੋਇਆ ਕਿ ਇਹ ਸਰਕਾਰ ਪੈਸੇ ਕਮਾਉਣ ਨਹੀਂ ਆਈ, ਪੈਸਾ ਕਮਾ ਚੁੱਕਿਆ। ਦੌਲਤ ਤੇ ਸ਼ੋਹਰਤ, ਭਗਵੰਤ ਮਾਨ ਵਰਗੀ ਦੌਲਤ ਤੇ ਸ਼ੋਹਰਤ ਤੇ ਕਰਮਜੀਤ ਅਨਮੋਲ ਵਰਗੀ ਦੌਲਤ ਤੇ ਸ਼ੋਹਰਤ ਬਹੁਤ ਘੱਟ ਆਰਟਿਸਟਾਂ ਕੋਲੇ ਆ।
ਸੋ ਵੀਰੋ, ਇਹ ਸਾਰਾ ਉਹਦੀ ਬਦੌਲਤ ਹੋਇਆ ਜਿਹੜਾ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਆ। ਫਿਰ ਤੁਹਾਡੇ ਨਾਲ ਦੂਜਾ ਵਾਅਦਾ ਕੀਤਾ ਸੀ, ਕਹਿੰਦੇ ਤੁਹਾਡੇ ਜਵਾਕਾਂ ਨੂੰ ਚੰਗੀ ਤਾਲੀਮ ਦੇਵਾਂਗੇ, ਸਕੂਲਾਂ ਦਾ ਜਿਹੜਾ ਸਿਸਟਮ ਆ ਉਹ ਸਹੀ ਕਰਾਂਗੇ।
ਸਭ ਕੁਝ ਕਮਾ ਲਿਆ, ਬਟ ਇਸ ਵਾਰੀ ਇਹ ਹੋਇਆ ਕਿ ਇਸ ਵਾਰੀ ਕੰਮ ਹੋ ਰਹੇ ਆ। ਆਉਂਦੇ ਸਾਰ ਇੰਨੀਆਂ ਨੌਕਰੀਆਂ, ਬਿਜਲੀ ਫ੍ਰੀ, ਮੁਹੱਲਾ ਕਲੀਨਿਕ ਤੇ ਪਾਣੀ ਆ ਰਿਹਾ ਪਿੰਡਾਂ 'ਚ, ਕੱਸੀਆਂ 'ਚ, ਬਹੁਤ ਕੁਝ ਹੋ ਰਿਹਾ ਔਰ ਤੁਸੀਂ ਜ਼ਿਆਦਾ ਬੈਟਰ ਜਾਣਦੇ ਹੋ।
ਤੇ ਵੀਰੋ, ਅੱਜ ਸਕੂਲਾਂ ਦੇ ਵਿੱਚ ਟੀਚਰ ਪੂਰੇ ਕਰਕੇ ਤੁਹਾਡੇ ਵਿੱਚ ਖੜੇ ਆ। ਅੱਗੇ ਕੀ ਸੀ, ਟੀਚਰ 10 ਟੀਚਰ ਚਾਹੀਦੇ ਸੀ, ਉੱਥੇ 2 ਟੀਚਰ ਸੀਗੇ, ਤੇ ਅੱਜ ਜੇ 10 ਨਹੀਂ ਤਾਂ 8 ਤਾਂ ਟੀਚਰ ਪੂਰੇ ਕਰਤੇ ਆ।
ਤੇ ਹੁਣ ਕੀ ਹੈ, ਮੇਰੀ ਇੱਕ ਗੁਜ਼ਾਰਿਸ਼ ਇਹ ਹੈ ਕਿ ਕਰਮਜੀਤ ਅਨਮੋਲ ਸਾਰੀ ਇੰਡਸਟਰੀ 'ਚ ਵੀ ਬਹੁਤ ਪਿਆਰ ਖੱਟਿਆ ਇਹਨੇ, ਬਹੁਤ ਹੀ ਪਿਆਰਾ ਹੈ, ਸੱਚਾ ਬੰਦਾ ਹੈ, ਸੱਚਾ ਤੇ ਸੁੱਚਾ ਉੱਚਾ ਹੈ।
ਤੋਂ ਉੱਥੇ ਬੱਚੇ ਕਿਹਨਾਂ ਦੇ ਪੜ੍ਹਦੇ ਆ? ਉੱਥੇ ਕੋਈ ਵੱਡੇ ਘਰਾਣਿਆਂ ਦੇ ਬੱਚੇ ਨਹੀਂ ਪੜ੍ਹਦੇ।
ਸੋ ਪਲੀਜ਼ ਮੈਂ ਕਹੂੰਗਾ ਕਿ ਆਪਣਾ ਕੀਮਤੀ ਵੋਟ ਪਾਓ ਤੇ ਜਿਵੇਂ ਤੁਸੀਂ 92 ਸੀਟਾਂ ਦਿੱਤੀਆਂ, ਉੱਦਾਂ ਹੁਣ 13 ਸੀਟਾਂ 'ਚੋਂ ਇੱਕ ਸੀਟ ਇਹ ਆ ਫਰੀਦਕੋਟ ਦੀ, ਕਰਮਜੀਤ ਅਨਮੋਲ ਦੀ, ਮੇਰੇ ਭਰਾ ਦੀ।
ਸਰਕਾਰੀ ਸਕੂਲਾਂ ਦੇ ਵਿੱਚ ਤੁਹਾਡੇ ਵਰਗੇ ਜਾਂ ਸਾਡੇ ਵਰਗੇ ਆਮ ਲੋਕਾਂ ਦੇ ਜਿਹੜੇ ਬੱਚੇ ਆ ਉਹ ਪੜ੍ਹਦੇ ਨੇ। ਸੋ ਇਸ ਕਰਕੇ ਸਰਕਾਰੀ ਸਕੂਲਾਂ ਦੇ ਵਿੱਚ ਮਾਸਟਰ ਪੂਰੇ ਕਰਤੇ।
ਇਹਨੂੰ ਐਮਪੀ ਬਣਾ ਕੇ ਦਿੱਲੀ ਭੇਜੋ, ਸਾਰੇ ਮਸਲੇ ਹੱਲ ਹੋਣਗੇ।
ਤੁਹਾਡੇ ਜਿਹੜੇ ਦੂਜਾ ਜਿਹੜਾ ਸੀਗਾ ਤੁਹਾਡੇ ਨਾਲ ਗਰੰਟੀ ਕੀਤੀ ਹੋਈ ਕਿ ਜਿਹੜਾ ਸਿਹਤ ਦਾ ਸਿਸਟਮ ਆ ਜਿਹੜਾ ਉਹ ਸਹੀ ਕਰਾਂਗੇ।
ਬਹੁਤ ਹਜੇ ਕੁਝ ਬਹੁਤ ਕੁਝ ਹੋਣਾ ਬਾਕੀ ਹੈ ਤੇ ਦਿੱਲੀ ਦਾ ਧੱਕਾ ਤਾਂ ਹੀ ਬੰਦ ਹੋ ਸਕਦਾ ਹੈ ਜੇ ਤੁਸੀਂ ਆਪਣੇ 13 ਦੇ 13 ਐਮਪੀ ਜਿਤਾ ਕੇ ਦਿੱਲੀ ਭੇਜਦੇ ਹੋ।
ਅੱਜ 800 ਤੋਂ ਉੱਤੇ ਆਮ ਆਦਮੀ ਪਾਰਟੀ ਕਲੀਨਿਕ ਖੁੱਲੇ ਨੇ, ਜਿਨ੍ਹਾਂ ਦੇ ਵਿੱਚ MBBS doctor ਬੈਠੇ ਆ, ਜਿਨ੍ਹਾਂ ਦੇ ਵਿੱਚ 42 ਤਰ੍ਹਾਂ ਦੇ ਟੈਸਟ ਫ੍ਰੀ ਨੇ, ਜਿਨ੍ਹਾਂ ਦੇ ਵਿੱਚ 250 ਤਰ੍ਹਾਂ ਦੀ ਦਵਾਈ ਫ੍ਰੀ ਆ।
ਸਾਡੇ ਹੱਕਾਂ ਦੀ ਗੱਲ, ਸਾਡੇ ਪੰਜਾਬ ਦੀ ਗੱਲ ਇਹੀ ਕਰ ਸਕਦੇ। ਸੋ ਬਹੁਤ ਬਹੁਤ ਸ਼ੁਕਰੀਆ, ਬਹੁਤ ਅੱਛਾ ਲੱਗ ਰਿਹਾ। ਸਾਰੀ ਮੈਂ ਸਭ ਨੂੰ ਦੁਆਵਾਂ ਦਿੰਦਾ ਕਿ ਚੱਕ ਦਿਓ ਫੱਟੇ, ਲਿਆ ਦਿਓ ਨੇਰੀਆਂ ਤੇ ਕਰਮਜੀਤ ਅਨਮੋਲ ਬਾਈ ਵਾਲੇ ਬਟਨ ਨੂੰ ਦੱਬ ਦਿਓ ਤੇ ਰੱਬ ਖੈਰ ਕਰੇ, ਰੱਬ ਤੁਹਾਨੂੰ ਰਾਜ਼ੀ ਰੱਖੇ, ਚੜ੍ਹਦੀ ਕਲਾ 'ਚ।
ਤੇ ਵੀਰੋ, ਉੱਥੇ ਵੀ ਕੋਈ ਦਵਾਈਆਂ ਤੇ ਜਿਹੜੇ ਟੈਸਟ ਕੌਣ ਕਰਾਉਂਦੇ ਆ? ਉੱਥੇ ਵੀ ਕੋਈ ਧਨਾਢ ਲੋਕ ਨਹੀਂ ਜਾਂਦੇ, ਜਿਹੜੇ ਆਮ ਲੋਕ ਨੇ ਉੱਥੇ ਉਹੀ ਜਾਂਦੇ।
ਮਿਹਰਬਾਨੀ।
ਟਵਿੰਕਲ ਜੀ ਤੇ ਇੱਥੋਂ ਦੇ ਬੜਾ, ਮੈਂ ਹੁਣ ਪਿੰਡ ਦਾ ਨਾਂ ਜਦੋਂ ਸੁਣਿਆ ਬੜੀ ਖੁਸ਼ੀ ਹੋਈ ਕਿ ਸਾਡੀ ਫਿਲਮ ਇੰਡਸਟਰੀ ਦੇ ਨਾਲ ਜੁੜਿਆ ਹੋਇਆ ਨਾਂ ਹੈ। ਇੱਥੋਂ ਦੇ ਬਹੁਤ ਵੱਡੇ ਡਾਇਰੈਕਟਰ ਹੋਏ ਨੇ ਜੀ, ਮੇਰੇ ਖਿਆਲ ਜਗਜੀਤ ਚੂੜਚੱਕ ਜੀ, ਜਿਹਨੇ ਪੁੱਤ ਜੱਟਾਂ ਦੇ ਫਿਲਮ ਬਣਾਈ ਸੀ। ਸੋ ਮੈਨੂੰ ਖੁਸ਼ੀ ਹੈ ਕਿ ਮੈਂ ਉਹਨਾਂ ਦੇ ਅੱਜ ਪਿੰਡ ਦੇ ਵਿੱਚ ਆਇਆ। ਸੋ ਮੈਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ, ਤੁਸੀਂ ਇੰਨੀ ਤਾਦਾਦ ਦੇ ਵਿੱਚ ਆਏ। ਔਰ ਸਭ ਤੋਂ ਪਹਿਲਾਂ ਗੱਜ ਕੇ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਸਰਕਾਰ ਦੀਆਂ ਪ੍ਰਾਪਤੀਆਂ ਜੇ ਦੱਸਣ ਲੱਗਾ ਤਾਂ ਇੱਥੇ ਹੀ ਸਾਰਾ ਟਾਈਮ ਬੀਤ ਜਾਣਾ, ਬਾਈ ਨੇ ਦੱਸ ਹੀ ਦਿੱਤਾ ਐਮਐਲਏ ਸਾਹਿਬ ਨੇ। ਮੈਂ ਤਾਂ ਜੋ ਮੇਰੇ ਦਿਲ ਦੇ ਵਿੱਚ ਵਲਵਲੇ ਹੈ ਉਹ ਤੁਹਾਡੇ ਨਾਲ ਸਾਂਝੇ ਕਰਨ ਆਇਆ ਕਿ ਇਸ ਇਲਾਕੇ ਦੇ ਵਿੱਚ ਕੋਈ ਫੂਡ ਪ੍ਰੋਸੈਸਿੰਗ ਇੰਡਸਟਰੀ ਲੈ ਕੇ ਆਵਾਂਗੇ, ਜਿਹਦੇ ਨਾਲ ਇਲਾਕੇ ਨੂੰ ਵੀ ਫਾਇਦਾ ਹੋਊਗਾ, ਸਾਡੇ ਕਿਸਾਨ ਭਰਾਵਾਂ ਨੂੰ ਫਾਇਦਾ ਹੋਊਗਾ, ਸਾਡੇ ਬੇਰੁਜ਼ਗਾਰਾਂ ਨੂੰ ਭਰਾਵਾਂ ਨੂੰ, ਬੱਚੇ ਬੱਚੀਆਂ ਨੂੰ ਫਾਇਦਾ ਹੋਊਗਾ, ਸਾਡੇ ਮਜ਼ਦੂਰ ਭਰਾਵਾਂ ਨੂੰ ਫਾਇਦਾ ਹੋਊਗਾ। ਤੇ ਉਸ ਤੋਂ ਬਾਅਦ ਜਿਹੜੇ ਸਕਿੱਲ ਸੈਂਟਰ ਖੋਲਾਂਗੇ, ਜਿਹਦੇ ਨਾਲ ਬੱਚਿਆਂ ਨੂੰ ਹੱਥੀਂ ਕੋਈ ਹੁਨਰ ਸਿਖਾਉਣ ਦਾ ਵੱਲ ਆਵੇ। ਜਿਹੜਾ ਬੰਦਾ ਹੱਥਾਂ ਦੀ ਕਿਰਤ ਜਾਣਦਾ ਹੈ, ਹੱਥਾਂ ਦਾ ਕੋਈ ਹੁਨਰ ਹੈ ਜਿਹਦੇ ਕੋਲੇ, ਉਹ ਕਦੇ ਭੁੱਖਾ ਨਹੀਂ ਮਰਦਾ, ਦੁਨੀਆ ਦੇ ਜਿਹੜੇ ਮਰਜ਼ੀ ਕੋਨੇ ਤੇ ਚਲਾ ਜਾਵੇ। ਸੋ ਇਹੋ ਜਿਹੀਆਂ ਸਕੀਮਾਂ ਲੈ ਕੇ ਆਵਾਂਗੇ ਜਿਹਦੇ ਨਾਲ ਬੇਰੁਜ਼ਗਾਰੀ ਵੀ ਦੂਰ ਹੋਵੇ ਤੇ ਪੰਜਾਬ ਦੇ ਵਿੱਚ ਖੁਸ਼ਹਾਲੀ ਹੋਵੇ। ਸੋ ਬਾਕੀ ਆਉਣ ਵਾਲੇ ਸਮੇਂ ਨੂੰ ਜਿਹੜਾ ਦੇਖਦੇ ਹੋਏ ਸਾਰੇ ਸਮੀਕਰਨ ਜਿਹੜੇ ਆ ਰਹੇ ਨੇ ਕਿ 4 ਤਰੀਕ ਨੂੰ ਜਿਹੜੀ ਮੋਦੀ ਸਰਕਾਰ ਹੈ ਉਹਦਾ ਤਾਂ ਭੋਗ ਪੈ ਗਿਆ ਸਮਝੋ। ਸੋ ਹੁਣ ਇੰਡੀਆ ਅਲਾਇੰਸ ਦੀ, ਇੰਡੀਆ ਗੱਠਜੋੜ ਦੀ ਸਰਕਾਰ ਬਣਨ ਵਾਲੀ ਹੈ, ਜਿਹਦੇ ਵਿੱਚ ਆਪਣੇ ਜਿੱਤੇ ਹੋਏ ਜਿਹੜੇ 13 ਐਮਪੀ ਹੋਣਗੇ, ਉਹਨਾਂ ਚੋਂ 3-4 ਮੰਤਰੀ ਵੀ ਬਣਨਗੇ। ਤਾਂ ਫਿਰ ਜੇ ਮੰਤਰੀ ਬਣੇ ਹੋਏ, ਆਪਣੇ ਮੰਤਰੀ ਹੋਏ ਸੈਂਟਰ ਦੇ ਵਿੱਚ ਵੀ, ਤਾਂ ਆਪਾਂ ਨੂੰ ਕਿਸੇ ਦੇ ਮੂਹਰੇ ਪੱਲਾ ਅੱਡਣ ਦੀ ਲੋੜ ਨਹੀਂ, ਕਿਸੇ ਮੂਹਰੇ ਹੱਥ ਅੱਡਣ ਦੀ ਲੋੜ ਨਹੀਂ, ਕਿਸੇ ਦਾ ਮੂੰਹ ਦੇਖਣ ਦੀ ਲੋੜ ਨਹੀਂ। ਜਿਹੜੇ ਮੰਤਰੀ ਸਾਹਿਬਾਨ ਹੋਣਗੇ, ਉਹ ਆਪ ਪੰਜਾਬ ਦੇ ਜਿਹੜੇ ਹੱਕ ਉੱਥੋਂ ਲੈ ਕੇ ਆਉਣਗੇ। ਜਿਹੜਾ ਸਾਡਾ 8000 ਕਰੋੜ ਆਰਡੀਐਫ ਦਾ ਉਹਨਾਂ ਨੇ ਰੋਕਿਆ ਹੈ, ਉਹ ਵੀ ਲੈ ਕੇ ਆਵਾਂਗੇ। ਬਾਕੀ ਹੋਰ ਵੀ ਜਿੰਨੀਆਂ ਸੁੱਖ ਸਹੂਲਤਾਂ ਸੈਂਟਰ ਵੱਲੋਂ ਆ ਸਕਦੀਆਂ ਨੇ, ਉਹ ਲੈ ਕੇ ਆਵਾਂਗੇ। ਸੋ ਕਾਫੀ ਲੇਟ ਹੋ ਚੁੱਕਿਆ, ਕਾਫੀ ਪਿੰਡਾਂ 'ਚ ਜਾਣਾ ਹੈ। ਗੱਲਾਂ ਤਾਂ ਬਹੁਤ ਕਰਨ ਨੂੰ ਜੀ ਕਰਦਾ ਸੀ, ਪਰ ਲੇਟ ਹੋ ਗਏ ਆ। ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।